ਦੇਖੋ, ਵੋਟ ਚੋਰ ਗੱਦੀ ਛੋੜ, ਇਹ ਜਿਹੜਾ ਆਵਾਜ਼ ਹੈ, ਇਹ ਦੇਸ਼ ਦੀ ਪਾਰਲੀਮੈਂਟ ਦੇ ਵਿੱਚੋਂ ਅਸੀਂ ਇਹ ਸ਼ੁਰੂ ਕੀਤੀ ਜਦੋਂ ਉਹਨਾਂ ਨੇ ਕਿਹਾ ਅਸੀਂ SIR ਕਰਨੀ ਹੈ ਬਿਹਾਰ ਦੇ ਵਿੱਚ। ਬਿਹਾਰ ਦੇ ਵਿੱਚ SIR ਦੇ ਰਾਹੀਂ ਉਹਨਾਂ ਦਾ ਮਤਲਬ ਹੈ ਕਿ SIR ਕਰਕੇ ਅਸੀਂ ਵੋਟਾਂ ਕੱਟ ਦਈਏ ਤੇ ਵੋਟਾਂ ਕੱਟ ਕੇ ਅਸੀਂ ਬਿਹਾਰ ਦੇ ਵਿੱਚ ਆਪਣੀ ਸਰਕਾਰ ਬਣਾ ਦਈਏ, ਕਿਉਂਕਿ ਜਿਸ ਰਾਜ 'ਚ ਚੋਣਾਂ ਹੋ ਰਹੀਆਂ 4 ਮਹੀਨਿਆਂ ਨੂੰ, ਉਹਦੇ 'ਚ SIR ਦਾ ਕੀ ਮਤਲਬ ਹੋਇਆ? ਅਸੀਂ ਰੌਲਾ ਪਾਇਆ, ਫਿਰ ਨਾਅਰਾ ਦਿੱਤਾ ਵੋਟ ਚੋਰ ਗੱਦੀ ਛੋੜ ਦਾ rahul gandhi ਨੇ। rahul gandhi ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਵੀ ਕਿਸ ਪ੍ਰਕਾਰ ਦੇਸ਼ ਦੇ ਰਾਜਾਂ 'ਚ ਬੀਜੇਪੀ ਨੇ ਸਰਕਾਰਾਂ ਲੁੱਟੀਆਂ ਚੋਰੀ ਕਰਕੇ ਵੋਟਾਂ ਦੀਆਂ, ਤੇ ਦੇਸ਼ ਦੀ ਸਰਕਾਰ ਵੀ। ਅੱਜ ਹਰਿਆਣੇ ਦੀ ਸਰਕਾਰ 8 ਸੀਟਾਂ ਨਾਲ ਚਲੀ ਗਈ। 22,000 ਲੋਕ ਵੋਟਾਂ ਦਾ ਫਰਕ ਹੈ 8 ਸੀਟਾਂ ਤੇ, ਨਹੀਂ ਤਾਂ ਅੱਜ ਸਾਡੀ ਸਰਕਾਰ ਹੋਣੀ ਸੀ। ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨਹੀਂ ਹੋਣੇ ਸੀ ਜੇ 25 ਸੀਟਾਂ ਸਾਨੂੰ ਆ ਜਾਂਦੀਆਂ, ਲੇਕਿਨ 25 ਸੀਟਾਂ 'ਚ ਫਰਕ ਕਿੰਨਾ ਸੀ ਵੋਟਾਂ ਦਾ? 30 ਕਿ 31,000 ਦਾ ਫਰਕ ਸੀ। ਜੇ 31,000 ਵੋਟਾਂ ਸਾਨੂੰ ਵੱਧ ਪੈ ਜਾਂਦੀਆਂ ਤਾਂ 25 ਸੀਟਾਂ ਸਾਨੂੰ ਆ ਜਾਂਦੀਆਂ। ਸਮਾਲ ਮਾਰਜਨ ਜਿੱਥੇ ਇਹ ਵੋਟ ਚੋਰੀ ਕਰਦੇ ਆ ਉੱਥੇ। ਮਹਾਰਾਸ਼ਟਰ ਦੇ ਵਿੱਚ ਐਮਪੀ ਦੀਆਂ ਸੀਟਾਂ ਜ਼ਿਆਦੇ ਅਸੀਂ ਜਿੱਤ ਗਏ। ਸੀਟਾਂ ਜਿੱਤਣ ਤੋਂ ਬਾਅਦ 5 ਮਹੀਨਿਆਂ 'ਚ 70 ਕੇ 72 ਲੱਖ ਵੋਟ ਕੱਟ ਦਿੱਤੀ ਗਈ ਮਹਾਰਾਸ਼ਟਰ 'ਚ ਤੇ ਸਰਕਾਰ ਬਣ ਗਈ ਬੀਜੇਪੀ ਦੀ। ਯਾਰ 5 ਮਹੀਨੇ ਪਹਿਲਾਂ ਅਸੀਂ ਜਿੱਤੇ ਆਂ। ਐਵੇਂ ਛੱਤੀਸਗੜ੍ਹ 'ਚ ਸੀ, ਸਾਨੂੰ ਸ਼ੱਕ ਤਾਂ ਸੀਗਾ, ਯਕੀਨ ਫਿਰ ਉਦੋਂ ਹੋਇਆ ਜਦੋਂ ਅਸੀਂ ਪੜਤਾਲ ਕੀਤੀ, ਇੱਕ ਘਰੇ 80 ਵੋਟਾਂ। ਯੂਪੀ ਦੇ ਲੋਕਾਂ ਦੀਆਂ ਵੋਟਾਂ ਬਣੀਆਂ ਵੀਆਂ ਕਰਨਾਟਕਾ 'ਚ, ਜਿਹੜਾ rahul gandhi ਨੇ ਪ੍ਰੈਸ ਕਾਨਫਰੰਸ ਦੇ ਰਾਹੀਂ ਦੱਸਿਆ, ਜਿੰਨਾ ਵੋਟਾਂ ਦੀਆਂ ਕਾਂਗਰਸੀ ਨੇ ਵੋਟਾਂ ਕੱਢਦੇ ਆ, ਉਹਨੂੰ ਲਿਖ ਦਿੰਦੇ ਆ ਮਰ ਗਏ। ਉਹਨਾਂ ਨੂੰ rahul gandhi ਨੇ ਮਰਿਆਂ ਨੂੰ ਜਿਉਂਦਿਆਂ ਕਰਕੇ ਆਪਦੇ ਨਾਲ ਚਾਹ ਪਿਆਈ ਵੀ ਹੈ, ਤਾਂ ਜਿਉਂਦੇ ਬੈਠੇ ਜਿਨ੍ਹਾਂ ਨੂੰ ਇਲੈਕਸ਼ਨ ਕਮਿਸ਼ਨ ਨੇ ਮਰਿਆ ਘੋਸ਼ਿਤ ਕਰਤਾ। ਸੋ 16 ਜਿਹੜੀ 18 ਸਾਲਾਂ ਦਾ ਨੌਜਵਾਨ ਮੁੰਡਾ ਕੁੜੀ ਹੈ, 16 ਨੰਬਰ ਫਾਰਮ ਤੇ ਉਹਦੀ ਵੋਟ ਬਣਦੀ ਹੈ। ਉਹਦੇ ਤੇ 123 ਸਾਲਾਂ ਦੀ ਔਰਤ ਦੀ ਵੋਟ ਬਣੀ ਵੀ, ਉਹ ਭੁਗਤਾ ਕੇ ਆਈ ਕਾਗਜ਼ਾਂ 'ਚ, ਜਦ ਕਿ Guinness of Book of World Record 'ਚ ਇਹ ਕਿਹਾ ਹੈ ਕਿ ਇਸ ਦੁਨੀਆ ਤੇ 115 ਸਾਲ ਤੋਂ ਵੱਡਾ ਜੀਵਤ ਕੋਈ ਇਨਸਾਨ ਨਹੀਂ ਹੈ। ਪਰ ਇੰਨੀ ਧਾਂਦਲੀ ਹੋ ਰਹੀ ਹੈ, ਸੋ ਇਸ ਕਰਕੇ ਦਸਤਖਤ ਅਭਿਆਨ ਸ਼ੁਰੂ ਕੀਤਾ rahul gandhi ਨੇ। 5 ਕਰੋੜ ਸਾਡਾ ਫਾਰਮਾਂ ਦਾ ਟੀਚਾ ਹੈ। ਪੂਰੇ ਦੇਸ਼ ਭਰ ਦੇ ਵਿੱਚ ਅਸੀਂ rahul gandhi 5 crore farm ਜਿਹੜੇ ਜਮ੍ਹਾਂ ਕਰਾਏਗਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ।
ਤੇ ਪੰਜਾਬ ਦੇ ਵੀ ਅਸੀਂ ਹਰ ਬੂਥ ਤੇ ਕੋਨੇ-ਕੋਨੇ 'ਚ ਜਾ ਕੇ ਇਹ ਜਿਹੜੇ ਫਾਰਮ ਭਰ ਰਹੇ ਹਾਂ, ਜਿਨ੍ਹਾਂ ਲੋਕਾਂ ਨੂੰ ਸਾਡੀ ਗੱਲ ਤੇ ਵਿਸ਼ਵਾਸ ਹੈ, ਜਿਹੜੇ ਮੰਨਦੇ ਆ ਕਿ ਵੋਟ ਚੋਰੀ ਹੋ ਰਹੀ ਹੈ ਤੇ ਧੱਕਾ ਹੋ ਰਿਹਾ ਹੈ, ਉਹਨਾਂ ਤੋਂ ਅਸੀਂ ਦਸਤਖਤ ਕਰਾ ਕੇ ਫਾਰਮਾਂ ਨੂੰ ਫਿਰ ਅਸੀਂ rahul gandhi ਜੀ ਦੇ ਜਰੀਏ ਅਸੀਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਇਹ ਫਾਰਮ ਬਣਾਵਾਂਗੇ। ਅੱਜ ਉਹਦੀ ਸ਼ੁਰੂਆਤ ਕਰਨ ਵਾਸਤੇ ਭੂਪੇਸ਼ ਬਘੇਲ ਜੀ 1 ਤਰੀਕ ਨੂੰ ਆਏ ਸਨ, ਉਹਦੀ ਸ਼ੁਰੂਆਤ ਕਰਕੇ ਗਏ ਹੈ ਅਫੀਸ਼ੀਅਲ ਤੌਰ ਤੇ, ਲਾਂਚਿੰਗ ਜਿਹਨੂੰ ਕਹਿੰਦੇ ਫਾਰਮ ਦੀ। 2 ਤਰੀਕ ਨੂੰ ਦੁਸ਼ਹਿਰਾ ਸੀ, ਅੱਜ ਮੈਂ ਰੋਪੜ ਵਿਖੇ ਆਇਆ ਉਹਦੀ ਸ਼ੁਰੂਆਤ ਕਰਨ। ਇਸ ਤੋਂ ਬਾਅਦ ਮੇਰੇ ਬੰਦੇ ਬੂਥ ਤੇ, ਕਾਂਗਰਸ ਦੇ ਸਰਪੰਚ, ਪੰਚ ਆਪਣੇ ਆਪਣੇ ਬੂਥਾਂ ਤੇ ਕੋਨੇ-ਕੋਨੇ 'ਚ ਜਾ ਕੇ ਰੋਪੜ ਚੋਂ, ਨੰਗਲ ਚੋਂ, ਅਨੰਦਪੁਰ ਸਾਹਿਬ ਚੋਂ, ਪੂਰੇ ਜ਼ਿਲ੍ਹੇ ਚੋਂ ਇਹ ਇਸ ਤਰ੍ਹਾਂ ਫਾਰਮ ਭਰਾ ਕੇ ਇਹ ਆਉਣ ਵਾਲੇ ਸਮੇਂ 'ਚ ਜਮ੍ਹਾਂ ਕਰਾਉਣਗੇ।